ਪੰਜਾਬੀ ਦੇ ਸ਼ਾਇਰ ਸੁਰਜੀਤ ਪਾਤਰ ਨੇ ਲਿਖਿਆ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਉਹਨਾਂ ਨੂੰ ਉੱਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ? ਤੇ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ? ਇਸ ਇੰਨੇ ਕੁ ਸ਼ੇਅਰ ਵਿੱਚ ਸਾਡੇ ਅਦਾਲਤੀ ਢਾਂਚੇ ਦੇ ਉੱਤੇ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਗਿਆ। ਅਤੇ ਨਿਆਂ, ਉਹਦੇ ਬਾਰੇ ਤਾਂ ਕਹਿਣਾ ਹੀ ਕੀ ਆ। ਹਿੰਦੀ ਦੇ ਪ੍ਰਸਿੱਧ ਵਿਅੰਗਕਾਰ ਹਰਸ਼ੰਕਰ ਪ੍ਰਸਾਈ ਨੇ ਲਿਖਿਆ ਸੀ, ਉਹ ਲਿਖਦੇ ਆ ਕਿ ਮੁਹਾਵਰੇ ਆ ਜਿਹੜੇ ਉਹ ਪੁੱਠੇ ਪੈਣ ਲੱਗੇ। ਮੁਹਾਵਰੇ ਮੁਤਾਬਕ ਝੂਠ ਦਾ ਪਰਦਾ ਚੁੱਕੋ ਤਾਂ ਸੱਚ ਨੰਗਾ ਬੈਠਾ ਦਿਸਦਾ। ਸੱਚ ਨੂੰ ਝੂਠ ਨਾਲੋਂ ਵਧੇਰੇ ਸ਼ਰਮ ਆਉਂਦੀ ਆ। ਨਿਆਂ ਦਾ ਦਰਵਾਜ਼ਾ ਹੁਣੇ ਖੜਕਾਇਆ ਤੇ ਇਸ ਮੁਹਾਵਰੇ ਨੂੰ ਪੁੱਠਾ ਪਿਆ ਦੇਖਿਆ। ਕੁਝ ਗਰੀਬ ਆਦਮੀਆਂ ਤੇ ਝੂਠਾ ਫੌਜਦਾਰੀ ਮੁਕੱਦਮਾ ਚਲਾ ਦਿੱਤਾ ਗਿਆ ਸੀ। ਅਸੀਂ ਉਹਨਾਂ ਵੱਲੋਂ ਨਿਆਂ ਦਾ ਦਰਵਾਜ਼ਾ ਖੜਕਾਇਆ। ਖਿਆਲ ਸੀ ਕਿ ਨਿਆਂ ਦਰਵਾਜ਼ੇ ਦੇ ਨੇੜੇ ਹੀ ਡਿਊਟੀ ਤੇ ਬੈਠਾ ਰਹਿੰਦਾ ਹੋਊਗਾ। ਬਹੁਤ ਚਿਰ ਤੱਕ ਜਦੋਂ ਖੜਕਾਉਣ ਤੇ ਦਰਵਾਜ਼ਾ ਨਹੀਂ ਖੁੱਲ੍ਹਿਆ ਤਾਂ ਚਿੰਤਾ ਹੋਈ, ਕੀ ਗੱਲ ਆ, ਕਿਤੇ ਨਿਆਂ ਬਿਮਾਰੀ ਦੀ ਛੁੱਟੀ ਤੇ ਤਾਂ ਨਹੀਂ ਚਲਾ ਗਿਆ? ਕਿਉਂਕਿ ਨਿਆਂ ਬੁੱਢਾ ਹੋ ਗਿਆ ਅਤੇ ਅਕਸਰ ਬਿਮਾਰ ਹੋ ਜਾਂਦਾ। ਅਸੀਂ ਅਖੀਰ ਦਰਵਾਜ਼ੇ ਦੇ ਅੰਦਰ ਜਾ ਵੜੇ, ਦਰਵਾਜ਼ਾ ਭੰਨ ਕੇ। ਸੁੰਨਸਾਨ ਸੀ। ਬਾਥਰੂਮ ਦਾ ਦਰਵਾਜ਼ਾ ਧੱਕਿਆ ਤਾਂ ਇੱਕ ਨੰਗਾ ਨਹਾਉਂਦਾ ਹੋਇਆ ਨਜ਼ਰ ਆਇਆ। ਅਸੀਂ ਕਿਹਾ, ਤੂੰ ਭਾਈ ਨਿਆਂ ਨਾ? ਜੇ ਤੂੰ ਨਿਆਂ ਤਾਂ ਛੇਤੀ ਕੱਪੜੇ ਪਾ, ਤੇਰੇ ਨਾਲ ਗੱਲ ਕਰਨੀ ਆ। ਤਾਂ ਉਹਨੇ ਅੱਗੋਂ ਜਵਾਬ ਦਿੱਤਾ, ਮੈਂ ਨਿਆਂ ਨਹੀਂ, ਅਨਿਆਂ ਹਾਂ। ਨੰਗਾ ਹੀ ਰਹਿਨਾ। ਅਨਿਆਂ ਨੂੰ ਕੀ ਸ਼ਰਮ? ਨਿਆਂ ਅਤੇ ਮੈਂ ਜੌੜੇ ਭਾਈ ਆਂ। ਇੱਕੋ ਜਿਹੀ ਸ਼ਕਲ ਅਤੇ ਉਸ ਦੇ ਭੁਲੇਖੇ ਮੈਨੂੰ ਮਿਲ ਪੈਂਦੇ ਹਨ। ਮੈਂ ਪੁੱਛਿਆ, ਦੋਵਾਂ ਵਿੱਚੋਂ ਕੋਈ ਫਰਕ ਤਾਂ ਹੋਊਗਾ? ਉਸਨੇ ਕਿਹਾ, ਹੈ ਨਾ, ਦੇਖੋ ਮੈਂ ਭੈਂਗਾ ਹਾਂ। ਤੁਸੀਂ ਸਮਝਦੇ ਹੋ ਕਿ ਮੈਂ ਕਿਸੇ ਹੋਰ ਨੂੰ ਦੇਖ ਰਿਹਾ ਹਾਂ, ਪਰ ਦੇਖ ਤੁਹਾਨੂੰ ਹੀ ਰਿਹਾ ਹਾਂ। ਮੇਰਾ ਭਾਈ ਨਿਆਂ ਕਾਣਾ ਹੈ, ਇੱਕ ਪਾਸੇ ਹੀ ਦੇਖਦਾ ਹੈ। ਹੁਣ ਉਹ ਬੋਲਾ ਵੀ ਹੋ ਗਿਆ ਹੈ। ਤਾਂ ਫਿਰ ਅਸੀਂ ਕਿਹਾ ਕਿ ਦਰਵਾਜ਼ਾ ਖੜਕਾਉਣ ਤੇ ਕੌਣ ਖੋਲ੍ਹਦਾ ਹੈ? ਉਸਨੇ ਕਿਹਾ ਕਿ ਮੈਂ ਖੋਲ੍ਹਦਾ ਹਾਂ, ਇਹੀ ਤਾਂ ਮਜ਼ਾ, ਲੋਕ ਮੈਨੂੰ ਨਿਆਂ ਸਮਝ ਲੈਂਦੇ ਆ। ਅਸੀਂ ਪੁੱਛਿਆ, ਤੁਸੀਂ ਦੋਵੇਂ ਭਾਈ ਕਿਸ ਦੀ ਔਲਾਦ ਹੋ? ਤਾਂ ਉਸਨੇ ਕਿਹਾ, ਐਵੀਡੈਂਸ ਐਕਟ ਸਾਡਾ ਪਿਓ ਆ ਤੇ ਇੰਡੀਅਨ ਪੀਨਲ ਕੋਡ ਸਾਡੀ ਮਾਂ। ਫਿਰ ਅਸੀਂ ਕਿਹਾ ਕਿ ਅਸੀਂ ਤਾਂ ਨਿਆਂ ਨੂੰ ਮਿਲਣਾ, ਉਹ ਹੈ ਕਿੱਥੇ ਆ? ਤਾਂ ਅੱਗੋਂ ਜਵਾਬ ਆਇਆ, ਹੁਣੇ ਪਿਛਲੇ ਦਰਵਾਜ਼ਿਓਂ ਪੁਲਿਸ ਥਾਣੇ ਨਿਕਲ ਗਿਆ, ਇੱਧਰ ਕਿਤੇ ਆਉਂਦਾ ਹੀ ਹੋਣਾ। ਸੋ ਭਾਵੇਂ ਨਿਆਂ ਦੇ ਮਾਂ-ਪਿਓ ਦਾ ਨਾਂ ਬਦਲ ਕੇ ਵਿਸ਼ਵ ਗੁਰੂ ਬਣਨ ਸਮੇਂ ਆ ਜਿਹੜਾ ਉਹ ਹੋਰ ਰੱਖ ਦਿੱਤਾ। ਹੁਣ ਇਸੇ ਨਿਆਂ ਦੇ ਮਾਤਾ-ਪਿਤਾ ਨਵੇਂ ਨਾਂ ਨਾਲ ਜਾਣੇ ਜਾਂਦੇ ਆ। ਇੱਕ ਆ ਭਾਰਤੀ ਨਿਆਂ ਸੰਹਿਤਾ ਅਤੇ ਦੂਸਰਾ ਹੈਗਾ ਭਾਰਤੀ ਸਾਕਸ਼ਯ ਸੰਹਿਤਾ। ਪਰ ਤੁਹਾਨੂੰ ਦੱਸ ਦਈਏ, ਨਿਆਂ ਅਜੇ ਵੀ ਪਿਛਲੇ ਦਰਵਾਜ਼ਿਓਂ ਨੱਸ ਜਾਂਦਾ, ਲੋਕਾਂ ਨੂੰ ਮਿਲਦਾ ਤਾਂ ਸਿਰਫ ਤੇ ਸਿਰਫ ਅਨਿਆਂ ਹੀ ਆ।
ਦੋਸਤੋ, ਮਾਫੀ ਚਾਹੁੰਦਾ, ਅਸਲ ਵਿੱਚ ਸਾਡਾ ਵਾਅਦਾ ਇਹ ਹੈ ਕਿ ਤੁਹਾਨੂੰ ਖਬਰ ਸੁਣਾਉਣੀ ਹੁੰਦੀ ਆ, ਪਰ ਅਸੀਂ ਐਵੇਂ ਬਾਤਾਂ ਦੇ ਬਤੰਗੜ ਬਣਾ ਕੇ ਬੈਠ ਜਾਂਦੇ ਹਾਂ। ਮੈਨੂੰ ਪਤਾ ਤੁਸੀਂ ਭਾਵੇਂ ਵਿਹਲੇ ਹੋ, ਪਰ ਸਕਰੀਨ ਨੂੰ ਉਤਾਂਹ ਸਕਰੋਲ ਕਰਨ ਦੀ ਆਦਤ ਆ ਜਿਹੜੀ ਤੁਹਾਨੂੰ ਹਮੇਸ਼ਾ ਲੱਗੀ ਰਹਿੰਦੀ ਹੈ ਤੇ ਇੱਕ ਕਾਹਲ ਦੇ ਵਿੱਚ ਅਸੀਂ ਹਮੇਸ਼ਾ ਰਹਿੰਦੇ ਹਾਂ। ਖੈਰ, ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦੇ ਹੋਏ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟਰ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਮੋਦੀ ਸਰਕਾਰ ਦੁਆਰਾ ਦਿੱਤੇ ਹੋਏ ਨਾਅਰੇ ਨੂੰ ਉਲਟਾ ਕਰਕੇ ਲਿਖਿਆ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਦਾ ਇਹ ਨਾਅਰਾ ਹੈ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਕਾਂਗਰਸ ਪਾਰਟੀ ਨੇ ਆਪਣੇ ਪੋਸਟਰ ਵਿੱਚ ਇਸ ਨਾਅਰੇ ਨੂੰ ਬਦਲ ਕੇ ਬੀਜੇਪੀ ਸੇ ਬੇਟੀ ਬਚਾਓ ਰੱਖ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਇੱਕ ਵਿਧਾਇਕ ਦੀ ਫੋਟੋ ਕੇਂਦਰ ਵਿੱਚ ਰੱਖ ਕੇ ਨੌ ਹੋਰ ਬੀਜੇਪੀ ਦੇ ਐਮਪੀ ਅਤੇ ਵਿਧਾਇਕਾਂ ਨੂੰ ਚਾਰ ਚੁਫੇਰੇ ਦਿਖਾਇਆ। ਇਸ ਫੋਟੋ ਦੇ ਕੇਂਦਰ ਵਿੱਚ ਯੂਪੀ ਤੋਂ ਸਾਬਕਾ ਵਿਧਾਇਕ ਕੁਲਦੀਪ ਸਿੰਘ ਸੇਂਗਰ ਹਨ, ਜਿਸ ਬਾਰੇ ਅੱਜ ਅਖਬਾਰਾਂ, ਮੀਡੀਆ ਵਿੱਚ ਕਾਫੀ ਚਰਚਾ ਹੋ ਰਹੀ ਆ। ਇਸ ਤੋਂ ਇਲਾਵਾ ਇਸ ਤਸਵੀਰ ਵਿੱਚ ਅਖਿਲੇਸ਼ ਪ੍ਰਤਾਪ ਸਿੰਘ, ਪ੍ਰਵਾਜਲ, ਕੁਨਾਲ ਪਾਂਡੇ, ਰਾਮਦੁਲਾਰ ਗੌਰ, ਕਨ੍ਹਈਆ ਲਾਲ ਮਿਸ਼ਰਾ, ਮੁਨੀਰਤਨ ਨਾਇਡੂ, ਅਦਿੱਤਿਆ ਉਪਾਧਿਆਏ, ਸੰਦੀਪ ਸਿੰਘ ਅਤੇ ਰਮੇਸ਼ ਦੀ ਫੋਟੋ ਨੂੰ ਵਾਇਰਲ ਕੀਤਾ ਗਿਆ। ਇਹ ਜਿੰਨੇ ਵੀ ਨਾਂ ਹਨ, ਇਹ ਸਾਰੇ ਬੀਜੇਪੀ ਤੋਂ ਵਿਧਾਇਕ ਅਤੇ ਐਮਪੀ ਹਨ ਅਤੇ ਕਈ ਸਾਬਕਾ ਹਨ ਅਤੇ ਇਹਨਾਂ ਸਾਰਿਆਂ ਤੇ ਔਰਤਾਂ ਨਾਲ ਦੁਰਵਿਵਹਾਰ, ਬਲਾਤਕਾਰ ਜਿਹੇ ਕੇਸ ਦਰਜ ਹਨ। ਪਰ ਤਾਜ਼ਾ ਮਾਮਲਾ ਯੂਪੀ ਤੋਂ ਸਾਬਕਾ MLA ਕੁਲਦੀਪ ਸੇਂਗਰ ਨਾਲ ਜੁੜਿਆ ਹੋਇਆ, ਕਿਉਂਕਿ 23 ਦਸੰਬਰ 2025 ਨੂੰ ਦਿੱਲੀ ਹਾਈ ਕੋਰਟ ਨੇ 2017 ਦੇ ਉਨਾਓ ਰੇਪ ਕੇਸ ਵਿੱਚ ਕੁਲਦੀਪ ਸਿੰਘ ਸੇਂਗਰ ਦੀ ਉਮਰ ਕੈਦ ਦੀ ਸਜ਼ਾ ਨੂੰ ਮੁਅੱਤਲ ਕਰ ਦਿੱਤਾ ਅਤੇ ਉਸ ਨੂੰ ਸ਼ਰਤੀਆ ਜ਼ਮਾਨਤ ਦੇ ਦਿੱਤੀ। ਉਸ ਨੂੰ ਅਦਾਲਤ ਨੇ 15 ਲੱਖ ਰੁਪਏ ਦਾ ਨਿੱਜੀ ਮੁਚੱਲਕਾ ਭਰਨ ਲਈ ਕਿਹਾ ਅਤੇ ਇਹ ਸ਼ਰਤ ਰੱਖੀ ਹੈ ਕਿ ਉਹ ਪੀੜਤਾਂ ਦੇ ਨਿਵਾਸ ਤੇ 5 ਕਿਲੋਮੀਟਰ ਦੇ ਘੇਰੇ ਵਿੱਚ ਨਹੀਂ ਜਾਵੇਗਾ। ਇਸ ਤੋਂ ਇਲਾਵਾ ਉਸ ਨੂੰ ਦਿੱਲੀ ਵਿੱਚ ਹੀ ਰਹਿਣਾ ਪਵੇਗਾ ਅਤੇ ਆਪਣਾ ਪਾਸਪੋਰਟ ਜਮ੍ਹਾਂ ਕਰਵਾਉਣਾ ਪਵੇਗਾ। ਭਾਵੇਂ ਕੁਲਦੀਪ ਸਿੰਘ ਸੇਂਗਰ ਨੂੰ ਜ਼ਮਾਨਤ ਮਿਲ ਗਈ ਹੈ, ਪਰ ਉਹ ਅਜੇ ਵੀ ਜੇਲ੍ਹ ਵਿੱਚ ਹੀ ਰਹੇਗਾ, ਕਿਉਂਕਿ ਸੇਂਗਰ ਪੀੜਤਾ ਦੇ ਪਿਤਾ ਦੀ ਪੁਲਿਸ ਹਿਰਾਸਤ ਵਿੱਚ ਹੋਈ ਮੌਤ ਦੇ ਮਾਮਲੇ ਵਿੱਚ 10 ਸਾਲ ਦੀ ਸਜ਼ਾ ਕੱਟ ਰਿਹਾ ਹੈ ਅਤੇ ਉਸ ਮਾਮਲੇ ਵਿੱਚ ਉਸ ਨੂੰ ਜ਼ਮਾਨਤ ਨਹੀਂ ਮਿਲੀ। ਪਰ ਦੂਜੇ ਪਾਸੇ ਪੀੜਤਾ ਦੀ ਮਾਤਾ ਵੱਲੋਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਦੀ ਤਿਆਰੀ ਕੀਤੀ ਜਾ ਰਹੀ ਆ। ਪੀੜਤ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੀ ਜ਼ਮਾਨਤ ਰੱਦ ਹੋਣੀ ਚਾਹੀਦੀ ਹੈ ਤੇ ਤਾਂ ਹੀ ਆ ਜਿਹੜਾ ਉਹਨਾਂ ਨੂੰ ਇਨਸਾਫ ਮਿਲੇਗਾ। ਜੱਜ ਨੇ ਸਾਨੂੰ ਕੋਈ ਸਮਾਂ ਨਹੀਂ ਦਿੱਤਾ, ਉਹਨਾਂ ਨੇ ਜੋ ਕਹਿਣਾ ਸੀ ਉਹ ਕਿਹਾ ਅਤੇ ਬਾਅਦ ਵਿੱਚ ਉਹ ਆਪਣੇ ਚੈਂਬਰ ਵਿੱਚ ਵਾਪਸ ਚਲੇ ਗਏ। ਮੇਰੇ ਪਤੀ ਨੂੰ ਮਾਰ ਦਿੱਤਾ ਗਿਆ, ਮੇਰੇ ਜਵਾਈ ਦੀ ਜਾਨ ਨੂੰ ਖਤਰਾ ਹੈ, ਦਿਓਰ ਮੇਰਾ ਅਜੇ ਜੇਲ੍ਹ ਵਿੱਚ ਆ, ਇਸ ਕਰਕੇ ਅਸੀਂ ਸੁਰੱਖਿਅਤ ਨਹੀਂ। ਭਾਵੇਂ ਅਦਾਲਤ ਨੇ 5 ਕਿਲੋਮੀਟਰ ਘਰ ਦੇ ਘੇਰੇ ਤੋਂ ਦੂਰ ਰਹਿਣ ਦੇ ਆਦੇਸ਼ ਦਿੱਤੇ ਹਨ, ਪਰ ਫਿਰ ਵੀ ਕਿੰਨੀ ਦਹਿਸ਼ਤ ਆ, ਇਹ ਪੀੜਤ ਲੜਕੀ ਦੀ ਮਾਂ ਦੇ ਇਸ ਬਿਆਨ ਤੋਂ ਜ਼ਾਹਰ ਹੁੰਦਾ। ਜੇਕਰ ਇਸ ਘਟਨਾ ਦਾ ਪਿਛੋਕੜ ਦੇਖੀਏ ਤਾਂ ਬਰਬਰਤਾ ਸਾਨੂੰ ਸਪਸ਼ਟ ਦਿਖਾਈ ਦੇਊਗੀ ਕਿ ਕਿਵੇਂ ਪੈਸੇ ਅਤੇ ਅਹੁਦੇ ਦੀ ਧੌਂਸ ਹੇਠ ਇੱਕ ਗਰੀਬ ਪਰਿਵਾਰ ਨੂੰ ਤਾੜਿਆ ਗਿਆ। ਇਹ ਕੇਸ ਕੋਈ ਇੰਨਾ ਸੁਖਾਲਾ ਦਰਜ ਨਹੀਂ ਹੋਇਆ, ਸਗੋਂ ਇਸ ਕੇਸ ਨੂੰ ਦਰਜ ਕਰਵਾਉਣ ਲਈ ਪੀੜਤਾ ਨੂੰ ਆਤਮਦਾਹ ਤੱਕ ਜਾਣਾ ਪਿਆ, ਕਿਉਂਕਿ ਜੂਨ 2017 ਵਿੱਚ ਇੱਕ ਨਾਬਾਲਗ ਲੜਕੀ ਨੇ ਇਹ ਦੋਸ਼ ਲਗਾਇਆ ਸੀ ਕਿ ਕੁਲਦੀਪ ਸਿੰਘ ਸੇਂਗਰ ਨੇ ਉਸ ਨਾਲ ਜਬਰ ਜਨਾਹ ਕੀਤਾ। ਇਹ ਜਬਰ ਜਨਾਹ ਉਦੋਂ ਹੋਇਆ ਜਦੋਂ ਉਹ ਨੌਕਰੀ ਮੰਗਣ ਗਈ।
ਪੀੜਤਾ ਨੇ ਕਈ ਵਾਰ ਪੁਲਿਸ ਕੋਲ ਰਿਪੋਰਟ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਸਿਆਸੀ ਦਬਾਅ ਕਾਰਨ ਰਿਪੋਰਟ ਦਰਜ ਨਹੀਂ ਹੋ ਸਕੀ। ਇਸ ਤੋਂ ਬਾਅਦ ਪੀੜਤਾ ਨੇ 8 ਅਪ੍ਰੈਲ 2018 ਨੂੰ ਇਨਸਾਫ ਨਾ ਮਿਲਣ ਕਾਰਨ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਦੀ ਰਿਹਾਇਸ਼ ਅੱਗੇ ਆਤਮਦਾਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਤੋਂ ਅਗਲੇ ਦਿਨ ਪੀੜਤਾ ਦੇ ਪਿਤਾ ਦੀ ਪੁਲਿਸ ਹਿਰਾਸਤ ਵਿੱਚ ਮੌਤ ਹੋ ਗਈ। ਇਹ ਵੀ ਦੋਸ਼ ਲੱਗਿਆ ਕਿ ਸੇਂਗਰ ਦੇ ਭਰਾ ਅਤੇ ਸਾਥੀਆਂ ਨੇ ਪੀੜਤਾ ਦੇ ਪਿਤਾ ਨੂੰ ਬੇਰਹਿਮੀ ਨਾਲ ਕੁੱਟਿਆ। ਇਸ ਤੋਂ ਬਾਅਦ ਜਦੋਂ ਇਹ ਮਾਮਲਾ ਭਖਿਆ ਤਾਂ ਸੀਬੀਆਈ ਨੇ 13 ਅਪ੍ਰੈਲ 2018 ਨੂੰ ਕੁਲਦੀਪ ਸੇਂਗਰ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਲੋਕ ਰੋਹ ਤੋਂ ਡਰਦਿਆਂ ਹੋਇਆਂ ਕੁਲਦੀਪ ਸਿੰਘ ਸੇਂਗਰ ਨੂੰ ਪਾਰਟੀ ਤੋਂ ਬਰਖਾਸਤ ਕਰ ਦਿੱਤਾ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਇੱਕ ਸ਼ੱਕੀ ਹਾਦਸਾ ਵੀ ਵਾਪਰਿਆ। ਜੁਲਾਈ 2019 ਵਿੱਚ ਪੀੜਤ, ਉਸ ਦਾ ਵਕੀਲ ਅਤੇ ਰਿਸ਼ਤੇਦਾਰ ਨੂੰ ਇੱਕ ਕਾਰ ਵਿੱਚ ਟਰੱਕ ਨੇ ਟੱਕਰ ਮਾਰੀ, ਜਿਸ ਵਿੱਚ ਪੀੜਤ ਦੀਆਂ ਦੋ ਚਾਚੀਆਂ ਦੀ ਮੌਤ ਹੋ ਗਈ। ਤੇ ਇੰਨਾ ਹੀ ਨਹੀਂ, ਇਸ ਤੋਂ ਬਾਅਦ ਇਸ ਕੇਸ ਦਾ ਤਬਾਦਲਾ ਜਿਹੜਾ ਉਹ ਉੱਤਰ ਪ੍ਰਦੇਸ਼ ਦੇ ਕੋਰਟ ਤੋਂ ਬਦਲ ਕੇ ਦਿੱਲੀ ਹਾਈ ਕੋਰਟ ਕਰ ਦਿੱਤਾ ਗਿਆ। ਇਸ ਤੋਂ ਬਾਅਦ ਦਸੰਬਰ 2019 ਵਿੱਚ ਦਿੱਲੀ ਦੀ ਇੱਕ ਅਦਾਲਤ ਨੇ ਸੇਂਗਰ ਨੂੰ ਪੋਕਸੋ ਐਕਟ ਤਹਿਤ ਜਿਹੜਾ ਦੋਸ਼ੀ ਪਾਇਆ ਅਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਇਸ ਤੋਂ ਬਾਅਦ ਮਾਰਚ 2020 ਵਿੱਚ ਪੀੜਤਾ ਦੇ ਪਿਤਾ ਦੀ ਹਿਰਾਸਤ ਵਿੱਚ ਮੌਤ ਦੇ ਮਾਮਲੇ ਵਿੱਚ ਸੇਂਗਰ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ। ਪਰ ਹੁਣ ਅਜੋਕੇ ਸਮੇਂ ਵਿੱਚ ਦਿੱਲੀ ਹਾਈ ਕੋਰਟ ਨੇ ਸੇਂਗਰ ਦੀ ਉਮਰ ਕੈਦ ਦੀ ਸਜ਼ਾ ਨੂੰ ਮੁਅੱਤਲ ਕਰ ਦਿੱਤਾ, ਕਿਉਂਕਿ ਉਹ 7 ਸਾਲ ਤੋਂ ਵੱਧ ਸਮਾਂ ਜੇਲ੍ਹ ਵਿੱਚ ਕੱਟ ਚੁੱਕਿਆ ਹੈ ਅਤੇ ਉਸ ਦੀ ਅਪੀਲ ਅਜੇ ਵੀ ਪੈਂਡਿੰਗ ਹੈ। ਹੁਣ ਸੁਪਰੀਮ ਕੋਰਟ ਵਿੱਚ ਕੇਸ ਜਾਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਹੋਣਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਫਿਲਹਾਲ ਇੰਨਾ ਲਾਜ਼ਮੀ ਹੈ ਕਿ ਇਸ ਸਜ਼ਾ ਦੀ ਮੁਅੱਤਲ ਹੋਣ ਕਰਕੇ ਇੱਕ ਵਾਰ ਪੀੜਤਾ ਦਾ ਪਰਿਵਾਰ ਦਹਿਸ਼ਤ ਦੇ ਵਿੱਚ ਲਾਜ਼ਮੀ ਹੈ। ਸੋ ਭਾਵੇਂ ਸਾਡੇ ਦੇਸ਼ ਵਿੱਚ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਨਾਅਰੇ ਲਗਾਏ ਜਾਂਦੇ ਆ, ਪਰ ਸੋਚਣ ਵਾਲੀ ਗੱਲ ਇਹ ਆ ਕਿ ਸਾਡੇ ਹੀ ਚੁਣੇ ਹੋਏ ਵਿਧਾਇਕਾਂ ਅਤੇ ਮੰਤਰੀਆਂ ਦੇ ਉੱਤੇ ਕਿੰਨੇ ਹੀ ਅਜਿਹੇ ਆਰੋਪ ਹਨ। ਬਸ ਗੱਲ ਇਹ ਆ ਕਿ ਕੁਝ ਆਰੋਪ ਆ ਜਿਹੜੇ ਉਹ ਸਾਹਮਣੇ ਆ ਜਾਂਦੇ ਆ ਜਦੋਂ ਲੋਕਾਂ ਦਾ ਰੌਲਾ ਪੈਂਦਾ, ਅਤੇ ਬਹੁਤੇ ਮਾਮਲੇ ਆ ਜਿਹੜੇ ਡਰ ਦੀ ਵਜ੍ਹਾ ਕਰਕੇ ਦਬ ਜਾਂਦੇ ਆ, ਤੇ ਕਈ ਮਾਮਲੇ ਦਰਜ ਵੀ ਹੁੰਦੇ ਆ, ਪਰ ਉਹ ਸਰਕਾਰੀ ਫਾਈਲਾਂ ਦੇ ਵਿੱਚ ਕਿਤੇ ਨਾ ਕਿਤੇ ਦਬ ਕੇ ਰਹਿ ਜਾਂਦੇ ਆ। ਸੋ ਅੱਜ ਦੇ ਲਈ ਇੰਨਾ ਹੀ। ਇਹ ਚਲੰਤ ਮਾਮਲਾ ਸੀਗਾ, ਔਰਤਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਸੀਗਾ ਤੇ ਦਿੱਲੀ ਹਾਈ ਕੋਰਟ ਦਾ ਇਸ ਦੇ ਉੱਤੇ ਫੈਸਲਾ ਆਇਆ ਹੈਗਾ ਕਿ ਕੁਲਦੀਪ ਸਿੰਘ ਸੇਂਗਰ ਦੀ ਜਿਹੜੀ ਸਜ਼ਾ ਉਹ ਮੁਅੱਤਲ ਕਰ ਦਿੱਤੀ ਗਈ ਆ, ਪਰ ਉਹ ਹਲੇ ਵੀ ਜੇਲ੍ਹ ਦੇ ਵਿੱਚ ਆ। ਪਰ ਇੱਕ ਗੱਲ ਲਾਜ਼ਮੀ ਹੈਗੀ ਆ ਕਿ ਬਹੁਤ ਸਾਰੇ ਮਾਮਲੇ ਆ ਜਿਹੜੇ ਕਿਤੇ ਨਾ ਕਿਤੇ ਉਹ ਦਰਜ ਹੀ ਨਹੀਂ ਹੋ ਪਾਉਂਦੇਗੇ, ਡਰ ਦੀ ਵਜ੍ਹਾ ਕਰਕੇ, ਕਈ ਵਾਰੀ ਰਾਜਨੀਤਿਕ ਧੌਂਸ ਦੀ ਵਜ੍ਹਾ ਕਰਕੇ ਦਬ ਜਾਂਦਾ। ਸੋ ਕਿਤੇ ਨਾ ਕਿਤੇ ਇਹ ਦੇਖਣਾ ਬਣਦਾ ਹੈਗਾ, ਭਾਵੇਂ ਸਾਡਾ ਭਾਰਤ ਆ ਜਿਹੜਾ ਉਹ ਵਿਸ਼ਵ ਗੁਰੂ ਬਣਨ ਵੱਲ ਵਧ ਰਿਹਾ ਹੈਗਾ, ਪਰ ਇਸ ਵਿਸ਼ਵ ਗੁਰੂ ਵਾਲੇ ਦੇਸ਼ ਦੇ ਵਿੱਚ ਆ ਜਿਹੜਾ ਔਰਤਾਂ ਦਾ, ਲੜਕੀਆਂ ਦਾ ਜਿਹੜਾ ਕੀ ਹਾਲਤ ਹੋ ਰਹੀ ਹੈਗੀ ਆ ਅਜੋਕੇ ਸਮੇਂ ਦੇ ਵਿੱਚ ਵੀ ਆ ਜਿਹੜਾ ਇਹ ਭਲੀ ਭਾਂਤ ਅਸੀਂ ਦੇਖ ਸਕਦੇ ਹਾਂ, ਮੀਡੀਆ ਦੀਆਂ ਖਬਰਾਂ ਦੇ ਵਿੱਚ ਦੇਖਿਆ ਜਾ ਸਕਦਾ। ਸੋ ਅੱਜ ਦੇ ਲਈ ਇੰਨਾ ਹੀ। ਉਮੀਦ ਕਰਦੇ ਹਾਂ ਸਾਡਾ ਕੰਮ ਆ ਜਿਹੜਾ ਤੁਹਾਨੂੰ ਚੰਗਾ ਲੱਗ ਰਿਹਾ ਹੋਊਗਾ। ਜੇਕਰ ਸਾਡਾ ਕੰਮ ਚੰਗਾ ਲੱਗਦਾ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਆ ਕਰੋ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦਿਆ ਕਰੋ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।